ਸਤਿ ਸ੍ਰੀ ਅਕਾਲ ਜੀ, ਵਲੌਗ ਸਟਾਰਟ ਆਪਣਾ। ਕਿੱਥੇ ਜਾ ਰਹੇ ਹੋ ਅੱਜ ਓਏ? ਕਿੱਥੇ ਜਾ ਰਹੇ ਹੋ? ਅੱਜ ਚੱਲੇ ਨੇ ਮਾਨ ਸਿੰਘ ਕੋਲੇ ਬਈ ਮੁੰਡੇ, ਦਿਖਾਉਣੇ ਆ ਤੁਹਾਨੂੰ ਅੱਗੇ। ਪਾਣੀ ਪੀਓ, ਥੱਕ ਗਏ।
ਤੇਰੇ ਵਾਂਗੂ ਕਰਨ ਸੰਧੂ ਵਾਂਗੂ ਥੱਕ ਗਿਆ, ਪਾਣੀ ਪੀ ਲਾ।
ਹਾਂ। ਹਾਂ।
ਕਿਵੇਂ ਕਰਦਾ ਸੰਧੂ ਹੈ ਨਾ, ਲੈ ਹੋ ਜਾ ਤਿਆਰ।
ਹਾਂ, ਘਰੇ ਜਾ ਕੇ ਹੋਇਆ।
ਓਏ ਹੁਣ ਕੀ ਕਰੀ ਜਾਨਾ?
ਉਹਨੂੰ ਕਹਿੰਦਾ ਸਿੱਟ ਲੈ ਇਹਨੂੰ, ਉਹ ਭੱਜਿਆ ਆਉਂਦਾ।
ਲਓ ਜੀ, ਥੱਕ ਗਿਆ, ਪਾਣੀ ਪੀ ਲਾ। ਆਏ ਬਹੁਤ ਚੱਲੀ ਬੱਬੂ ਹੋਰਾਂ ਨੇ ਸਾਰਿਆਂ ਨੇ ਤਾਰ ਗਈ।
ਆਜਾ ਗੇੜ।
ਠੰਡਾ ਹੁੰਦਾ ਓਏ।
ਅਰੇ ਮੈਂ ਨਹੀਂ ਕਰਦਾ।
ਤੇ ਆਪਾਂ ਇਹਦੇ ਫੋਨ ਤੇ ਗੱਲ ਕਰਿਆ, ਨੇਰੀ ਆਈ ਆ।
ਹੈ ਬੱਚੇ ਰੱਖ ਲੋ, ਦੂਰ ਹੈ 700 1700 ਕਰ ਰਹੇ ਨੇ ਮੱਝ ਨੂੰ
ਪਹਾੜ ਵੀ ਪਏ ਨੇ।
ਸਹੀ ਗੱਲ ਆ।
ਪਹਿਲਾਂ ਨੇਰੀ ਤੇ ਸਾਡੀ ਕੁੜੀ ਆ ਤੇ ਮਾਮੇ ਦੀ ਵਿਆਹੀ ਮਾਂ ਅੰਦਰ ਅਸੀਂ ਉੱਡ ਜਾਏਗੀ ਹੌਲੀ ਕਹਿੰਦੀ ਉਦਾਂ ਮੀਂਹ ਪੈ ਗਿਆ, ਕਹਿੰਦੀ ਹੌਲੀ ਦਾ ਗੜੀ।
ਆਪਾਂ ਦਵਾ ਕੇ ਗਏ ਆ। ਹਾਂ, ਪੰਜਾਬ ਚ ਕੋਈ ਚੱਕਰ ਕਰਾਂ ਤੇ ਲਿਖਦਾ ਵੀ ਦੇਖਣ ਵੀ ਯਾਰ, ਖੇਡਿਆ ਦੇਖੀ ਮੈਨੂੰ ਪਤਾ ਲੱਗਦਾ।
ਉਦੋਂ ਬਾਅਦ ਫੇਰ ਉਹਨੇ ਆਪ ਲਾਇਆ, ਕਹਿੰਦੀ ਮੀਂਹ ਕਹਿੰਦਾ ਤੂੰ, ਕਹਿੰਦੀ ਸਾਡੇ ਤਾਂ ਗੜੇ ਵੀ ਆ ਗਏ।
ਅੱਛਾ ਜੀ।
ਕਹਿੰਦੀ ਸਾਡੇ ਨੂੰ ਤਾਂ 3-4 ਦਿਨ ਚੱਲਣੇ ਨੇ। ਮੈਂ ਗੜਿਆਂ ਨੇ।
ਉਹ ਵੀ ਸਾਡੇ ਪੁਰਾਣੀ ਗੱਲ ਕਰਦੇ ਲੱਗੇ ਪਰ ਮਾੜਾ ਮੋਟਾ ਪੈਰ ਟੁੱਟ ਜਾਂਦਾ। ਯਾਰ ਪੈਰ ਤਾਂ ਸਾਨੂੰ ਲੱਗਦਾ ਤੁਰਦਾ ਫਿਰਦਾ ਵੀ ਮੇਰਾ ਤਾਂ ਜ਼ਿਆਦਾ ਜੀ।
ਕਾਲਾ ਵੀ ਥੱਲੇ ਜੇ ਹੋਣ ਲੱਗ ਗਿਆ, ਕਾਲਾ ਵੀ ਥੱਲੇ ਜੇ ਹੋਣ ਲੱਗ ਗਿਆ ਵਾ।
ਉਹਦੇ ਬਾਅਦ ਇੱਕ ਅੱਧੀ ਵਾਰ ਅੰਦਰ ਵੜਿਆ ਸਾਡਾ ਪਹਿਲਾਂ ਮੈਂ ਨਹੀਂ ਕਦੇ ਬੜੀ ਵਾਰੀ ਗਿਆ ਨਹੀਂ, ਇੱਕ ਅੱਧੀ ਵਾਰ ਗਿਆ।
ਹਾਂ, ਬਸ ਇਹ ਨਹੀਂ ਹੁੰਦਾ ਤੈਨੂੰ ਬੱਚੇ ਦੇ ਮੈਂ ਇਹ ਖੇਡਣ ਲੱਗੇ। ਉਹ ਹੁਣ ਦਿੱਕਤ ਕਰ ਵੀ ਛੇਤੀ ਹੋ ਜਾਂਦੀ ਹੈ।
ਬੈਠੀ ਨੂੰ ਮੈਂ ਲਗਾ ਮੈਂ ਕਹਿੰਦਾ
ਦੇਖਦਾ ਨਾ ਉਹ ਵੀ ਕਹਿੰਦਾ ਸਾਡੇ 21 ਦਿਨਾਂ ਦੀ ਕਹਿੰਦਾ ਇਹ। ਮੈਨੂੰ ਵੀ 21 ਦਿਨਾਂ ਦੀ ਕਹਿ ਸੀ, 3 ਹਫ਼ਤੇ ਕਰਦਾ ਕਰਦਾ ਫਿਰ ਅਗਲੇ ਦਿਨ 4 ਹਫ਼ਤੇ।
ਸਪੀਡ।
ਇਹਨੇ ਜਵਾਕ ਜੇ ਖੜਾਈ ਗਿਆ ਆਪਦੇ ਵਾਲੇ ਡੜਬਾ ਮੰਡੀ ਦਾ ਅੱਡੇ ਖੇਡ ਰਹੀ ਸੀ। ਆਹ ਸੰਗੇ ਹੋਰੀ ਫਿਰੀ ਗਈ ਇੱਕ ਟੀਮ ਜੀ ਨੇ, ਸੰਗੇ ਹੋਰੀ ਦੂਜੇ ਰਾਉਂਡ ਚ ਵਗ ਗਏ। ਇਹ ਵੀ ਜਾ ਕੇ ਵੜ ਗਿਆ ਮੈਂ ਜੀ ਦੂਜੇ ਟੂਰਨਾਮੈਂਟ ਤੇ ਵੀ ਤਾਂ ਫਿੱਟੇ ਵਾਲਾ ਸੀ ਬਈ। ਉਹ ਐ ਇੱਕ ਮੋਟਰਸਾਈਕਲ ਇੱਧਰੋਂ ਖੜਕਾ ਇੱਕ ਨੂੰ ਇੱਧਰੋਂ ਖੜਕਾ ਦੂੰਗਾ ਤੇ ਵੜ ਗਿਆ ਬਈ ਇਹ। ਤੇ ਇਹ ਪਤਾ ਨਹੀਂ ਕਹਿੰਦਾ ਕੌਡੀਆਂ ਕੌਡੀਆਂ ਕਰੋ ਕਮੇਟੀ ਵਾਲਿਆਂ ਨੂੰ ਕਹਿੰਦਾ।
ਉਹ ਧਰਨ ਵਾਲੇ ਤੇ ਪਾਲੀ ਦੇ ਸੁਲਤਾਨ ਸੰਨਾਂ ਦੇ ਇਹਦੀ ਵੀ ਲਵੇ ਕਰਕੇ ਵਧੀਆ ਟੀਮ ਬਣਾਈ ਸੀ ਪਾਲੀ ਸੁਲਤਾਨ ਹੋਰਾਂ ਦੀ। ਇਹਨੂੰ ਐ ਦੀ ਵੀ ਭੈਣ ਦਾ ਕੰਮ ਹੋਊਗਾ ਖਰਾਬ, ਉਦੋਂ ਹੈ ਨਹੀਂ ਸੀ, ਉਦੋਂ ਬਾਹਲਾ ਤਕੜਾ ਸੀਗਾ। ਤੇ ਚਲੇ ਇੱਧਰ ਆਇਆ ਖੇਡਣ, ਜਿਹਨੂੰ ਕਬੱਡੀ ਦਾ ਕੁਛ ਤਾਂ ਜਵਾਬ ਦਿੱਤਾ ਤੇ ਇੱਧਰ ਨੂੰ ਆਪ ਇਹ ਬਹੁਤ ਭਖਿਆ ਭਖਾਇਆ ਜਾਊਗਾ ਵੀ ਟਰਨ ਟਰਨ ਨਹੀਂ ਕਰਾ ਗੁੱਡੀ ਨਹੀਂ ਦਾ ਟਰਨ ਨਹੀਂ ਰਹੂਗੀ, ਖੇਡਣਾ ਖੇਡਣਾ ਹੀ ਖੇਡਣਾ ਨੂੰ ਭੱਜ। ਇਹਨੂੰ ਐ ਕਹਿੰਦਾ ਉਹਨਾਂ ਨੇ ਬਈ ਵੀ ਤਾਂ ਬੰਦੇ ਤੜਕੇ ਦੇ ਫਿਰਦੇ ਨੇ, ਤੂੰ ਹੁਣ ਆ ਕੇ ਸਾਨੂੰ ਤੰਗ ਕਰ ਰਿਹਾ, ਰੋਡ ਕਿਹੜਾ ਬੁਲਾ ਦੀ ਉਹ ਚੈਂਬੜਾ ਬੜਾ ਦੇ ਜਾਂਦਾ ਉਧਰ ਰੇਟ ਦਾ ਪਾਈ ਹੋਣਾ ਤੂੰ ਬੁਲਾ ਕੇ ਨਾ। ਤੇ ਤਾਂ ਕਰਕੇ ਕਬੱਡੀ ਤੇ ਬਹੁਤ ਲੱਗਦੀ ਸੀ ਬਈ, ਕਬੱਡੀ ਨਹੀਂ ਉਹ ਪਿੰਡ ਦੀ ਨਹੀਂ ਲੱਗਦੀ।
ਸੁਣਨਾ ਹੀ ਲੱਗਦੀ ਸੀ ਆਪਸ ਕਮੇਟੀਆਂ ਦੀ।
ਤੇ ਫਿਰ ਤਾਂ ਕਰਕੇ ਉਦੋਂ ਇਹ ਆ ਕੇ ਬਈ ਸਾਡੇ ਪਿੰਡ ਦਾ ਇੱਕ ਬੁੜਾ ਜਿਹਾ ਇਹਦੇ ਤੇ ਜਿਹੜੀ ਆ ਫੋਟੋ ਬੜਾ ਫੈਨ ਹੈ।
ਫੈਨ ਵਾਲਾ ਇਹਦਾ ਉਹ ਫੈਨ ਨਾਲ ਇਹਦੇ
ਉਹ ਕਹਿੰਦਾ ਕਿਉਂ ਖੁਰਮੁੱਦੀ ਜਾਂਦਾ ਉਰੇ ਮੇਰੇ ਜੁੱਤੀ ਪਾ ਕੇ ਯਾਰ ਤੂੰ, ਕਹਿੰਦਾ ਜੁੱਤੀ ਤੇਰੇ ਪਾਈ ਆ, ਤੂੰ ਉਰੇ ਖੁਰਮੁੱਦੀ ਜਾਂਦਾ। ਕਹਿੰਦਾ ਉਹ ਕਹਿੰਦਾ ਬਾਈ ਯਾਰ
ਫੋਟੋ ਕਰਾਉਣੀ ਦੀ ਉਹਨੇ ਫੋਟੋ ਕਰਾਉਣੀ ਦੀ।
ਆ ਫੋਟੋ ਤੇ ਫੋਟੋ ਕਹਿੰਦੀ ਆ ਯਾਰ।
ਕਰੋ ਬਈ ਚੈੱਕ ਬਾਈ ਦੇ ਨਾਮ।
ਆ ਬਾਹਰਲੇ ਨੇ ਦੇਖ ਆ ਵੀ ਕਿੰਨਾ ਵੇਟ ਚ।
ਇਹ ਸਾਰੇ ਬਾਹਰਲੇ ਨੇ ਵਿਨਰ।
ਆ ਵੀ ਬਾਹਰਲਾ, ਆ ਵੀ ਬਾਹਰਲਾ।
ਲਾ ਰੱਖਿਆ ਫੋੜ ਦਾ ਢੱਕ ਰੱਖਿਆ ਨਾਟ ਯਾਰ।
ਚੱਲ ਵੀ ਖੜਦਾ।
ਕਾਲੇ ਕਾਲਾ ਸੋਨਾਲੀਕਾ ਖੜਾ।
ਅੱਜ ਦਾ ਸੀਨ ਅੱਛਾ,
आज का सीन अच्छा था।
ਨਸ਼ਾ ਬਹੁਤ ਹੋ ਗਿਆ ਹੈ। ਉਹ ਵੀਡੀਓ ਨਾ।